ਕਿ ਆ ਮੈਂ ਗਾਉਂ ਤੂੰ ਬਿਮਾਰੀ ਤੁਸੀਂ ਬਟਾਲਾ ਮੰਡੀ ਤੇ ਅੱਜ ਬਟਾਲਾ ਮੰਡੀ ਦੇ ਵਿੱਚ ਜਿਹੜੀ ਸਾਡੀ ਚੋਣ ਦੇ ਸੀ ਜਿੰਦੀ ਸ਼ਰਵਾਦ ਹੋਈ ਆ ਅੱਜ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੋ ਕੇ ਊਟ ਆਸਰਾ ਲੈ ਕੇ ਅਰਦਾਸ ਬੇਨਤੀ ਕਰਾ ਕੇ ਚੜ੍ਹਦੀ ਕਲਾ ਦੀ ਜਿਹੜੇ ਸਾਡੇ ਠੇਕੇ ਆਪਣੇ ਮਨੀਮ ਭਾਈਚਾਰਾ ਸਾਡੇ ਆਰਤੀਆ ਸਹਿਬਾਨ ਸਾਰੇ ਲੇਬਰ ਭਾਈ ਭਾਈਚਾਰੇ ਦੀ ਆਪਾਂ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ ਸੋ ਅੱਜ ਉਹਦੇ ਵਿੱਚ ਹਾਜ਼ਰੀ ਭਾਈ ਹੈ ਔਰ ਮੈਂ ਰੇਨੀਆਂ ਸਾਰੇ ਸਮੂਹ ਵੱਡੀ ਨਿਵਾਸੀਆਂ ਦਾ ਜਿਨ੍ਹਾਂ ਨੇ ਇਹ ਪ੍ਰੋਗਰਾਮ ਨੂੰ ਬਹੁਤ ਵਧੀਆ ਉਚੇਚੇ ਢੰਗ ਨਾਲ ਕੀਤਾ ਜਿਹਦੇ ਵਿੱਚ ਜੋਲੀ ਹੋਣੀ ਜਾਂ ਰੈਲ ਹੋਣੀ ਆ ਸ਼ਾਹ ਜੀ ਸੁਖ ਜੀ ਸਾਰੇ ਸਹਿਬਾਨ ਸੈਕਟਰੀ ਸਹਿਬਾਨ ਸਾਰੇ ਮੌਜੂਦਾ ਜਿਹੜੇ ਆਪਣੇ ਪਰਿਵਾਰ ਦੇ ਜੀ ਸਾਰੇ ਹਾਜ਼ਰ ਸੀ ਮਨੀ ਹੁਣੀ ਮੈਂ ਧੰਨਵਾਦ ਅੱਡੀ ਦੇ ਜਿਹੜਾ ਕਿ ਮੁੱਖ ਰਾਕੇਲੇ ਕਿਹੜੇ ਕਿਹੜੇ ਪ੍ਰਬੰਧ ਕੀਤੇ ਆ। ਦੇਖੋ ਜੀ ਮੈਂ ਤੇ ਮੈਂ ਤੇ ਇਹ ਬੇਨਤੀ ਕਰਦਾ ਦੀ ਸਾਰਿਆਂ ਨੂੰ ਕਿਸਾਨ ਭਾਈਚਾਰਿਆਂ ਨੂੰ ਵੀ ਭਰਾਵਾਂ ਨੂੰ ਵੀ ਜਿਹੜੀ ਫਸਲ ਹੈ ਉਸ ਕਾ ਕੇ ਲੈ ਕੇ ਹੋਰ ਤਾਂ ਜੋ ਕਿ ਸਾਨੂੰ ਵੀ ਅੱਗੇ ਜਿਹੜਾ ਵਾ ਵੀ ਕੰਮ ਕਰਨ ਦੇ ਵਿੱਚ ਦਿੱਕਤ ਨਾ ਆਵੇ। ਪਰ ਮੈਂ ਮੁਬਾਰਕ ਵੀ ਦੇਣਾ ਚਾਹੁੰਨਾ ਅੱਜ ਇਸ ਮੰਡੀ ਦੇ ਵਿੱਚ ਜਿਹੜਾ ਕਾਫੀ ਲੰਮੇ ਸਮੇਂ ਤੋਂ ਪੈਂਡਿੰਗ ਕੰਮ ਚੱਲਦਾ ਆ ਰਿਹਾ ਸੀ ਕਿ ਪਾਣੀ ਦੇ ਬੋਰ ਦੀ ਬੜੀ ਡਿਮਾਂਡ ਸੀ ਇੱਥੇ। ਅੱਜ ਜੋ ਜਿਹੜਾ 550 ਫੁੱਟ ਡੋਗਾ ਮੈਂ ਕਹਿ ਸਕਦਾ ਵੀ ਪੂਰ ਜਿਹੜਾ ਅੱਜ ਉਹ ਵੀ ਮੁਕੰਮਲ ਹੋਇਆ ਹੈ ਮੈਂ ਸਾਰਿਆਂ ਨੂੰ ਬਧਾਈ ਦੇਣਾ ਮੈਂ ਕਿਉਂਕਿ ਜਿਹੜੇ ਜਿਹੜੇ ਵੀ ਮੱਡੀ ਦੇ ਕੰਮ ਕਹਿੰਦੇ ਨੇ ਸਾਡੇ ਆਰਤੀਏ ਸਹਿਬਾਨ ਲੇਬਰ ਸਹਿਬਾਨ ਸਾਰੇ ਜਿਹੜੇ ਵੀ ਕਹਿੰਦੇ ਨੇ ਮਨੀਰ ਸਹਿਬਾਨ ਸਾਡੀ ਕੋਸ਼ਿਸ਼ ਹੁੰਦੀ ਐ ਨੂੰ ਪਹਿਲ ਦੇ ਆਧਾਰ ਤੇ ਇਹ ਕੰਮ ਨੂੰ ਤਰਜੀਹ ਦੇ ਕੇ ਕੰਮ ਕਰਾਇਆ ਜਾਂਦਾ ਐ ਐਮਰ ਸਾਹਿਬ ਜਿਹੜਾ ਸੀਜ਼ਨ ਦੇ ਚੌਂਦੇ ਪਹਿਲਾਂ ਥੇਂਦਰ ਵਾਲਾਂ ਦੇ ਕੋਈ ਸਮੇਂ ਸਮੱਸਿਆ ਭਣੀ ਐ ਕਿ ਆਉਂਦੀ ਜੋ ਬਦਾਂ ਮਾਂ ਦੀ ਜਗ੍ਹਾ ਨਹੀਂ ਉਹਦੇ ਬਾਰੇ ਸਰਕਾਰ ਵੱਲੋਂ ਜੀ ਦੇਖੋ ਜੀ ਸਰਕਾਰ ਇਹਨਾਂ ਦੇ ਨਾਲ ਹੈ ਮੋਢੇ ਨਾਲ ਮੋਢਾ ਲਾ ਕੇ ਨੂੰਤੀ ਇਹ ਬਸ ਇਹੋ ਆ ਵੀ ਜੇ ਕੰਮ ਕਰਦੇ ਆ ਉਹਦੇ ਵਿੱਚ ਤੰਗੀਆਂ ਪਰੇਸ਼ਾਨੀਆਂ ਵੀ ਹੁੰਦੀਆਂ ਨੇ ਤੇ ਉਹਨਾਂ ਦੇ ਹੱਲ ਵੀ ਹੁੰਦੇ ਨੇ ਸੋ ਆਪਾਂ ਨਾਲ ਆ ਜੀ ਅੱਜ ਜਿਹੜਾ ਸਮਾਗਮ ਹੋਇਆ ਤੇ ਜਿਹੜੀ ਖਰੀਦ ਦੇ ਸਬੰਧ ਵਿੱਚ ਤੁਹਾਡੀ ਕੀ ਵੀ ਕਹਿਣਾ ਜੀ ਅੱਜ ਬਟਾਲਾ ਮੰਡੀ ਵਿਖੇ ਜਿਹੜਾ ਸਮਾਗਮ ਕੀਤਾ ਗਿਆ ਹੈ ਆਰਤੀਏ ਭਾਈਚਾਰੇ ਵੱਲੋਂ ਖਰੀਦਦਾਰ ਭਾਈਚਾਰੇ ਵੱਲੋਂ ਲੇਬਰ ਵੀਰ ਤੇ ਮਨੁੱਖ ਸਹਿਬਾਨੋਂ ਤੇ ਮਾਰਕੀਟ ਮੇਰੀ ਵੱਲੋਂ ਰਲ ਕੇ ਸਮਾਗਮ ਕੀਤਾ ਗਿਆ ਹੈ ਕਿਉਂਕਿ ਜਿੱਦਾਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਅਜੇ ਪਰਮਲ ਦੀ ਜਿਹੜੀ ਖਰੀਦਿਆ ਉਹ 1 ਅਕਤੂਬਰ ਤੋਂ ਕੀਤੀ ਜਾਣੀ ਹੈ ਪਰ ਸਾਡੀ ਮੰਡੀ ਵਿੱਚ ਜਿਹੜੀ ਬਾਸਮਤੀ ਦੀ ਫਸਲ ਹੈ ਉਹ ਮਹਮਾ ਕੇ ਆ ਰਹੀ ਹੈ ਹੁਣ ਤੱਕ ਲਗਭਗ 1 ਲੱਖ ਕੁਇੰਟਲ ਦੀ ਜਿਹੜੀ ਖਰੀਦ ਪਟਾਲਾ ਮੰਡੀ 'ਚ ਪ੍ਰਾਈਵੇਟ ਖਰੀਦਦਾਰਾਂ ਵੱਲੋਂ ਬਾਸਮਤੀ ਦੀ ਕਰ ਲਈ ਗਈ ਹੈ ਉਹਦੇ ਸਬੰਧਤ ਹੀ ਅੱਜ ਮਾਨਯੋਗ ਐਮਐਲਏ ਸਾਹਿਬ ਸ਼ੈਰੀ ਕਲਸੀ ਜੀ ਸਾਡੀ ਮੰਡੀ ਵਿੱਚ ਵਿਜ਼ਿਟ ਕੀਤੀ ਹੈ ਉਹਨਾਂ ਵੱਲੋਂ ਖਰੀਦ ਦੇ ਪ੍ਰਬੰਧ ਦੇਖੇ ਗਏ ਨੇ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਖਰੀਦ ਦੇ ਪ੍ਰਬੰਧ ਨੇ ਮੁਕੰਮਲ ਨੇ ਸਫਾਈਆਂ ਜਿਹੜੀਆਂ ਮੰਡੀ ਦੀਆਂ ਹੋ ਚੁੱਕੀਆਂ ਨੇ ਆਲ ਜਿਹੜੀਆਂ ਚੀਜ਼ਾਂ ਨੇ ਸਾਰੀਆਂ ਮੰਡੀ ਮਾਰਕੀਟ ਕਮੇਟੀ ਵੱਲੋਂ ਜਿਹੜੀਆਂ ਕੀਤੇ ਜਾਣੇ ਪ੍ਰਬੰਧ ਉਹ ਮੁਕੰਮਲ ਨੇ ਐਮਐਲਏ ਸਾਹਿਬ ਨੇ ਉਸ ਦੀ ਤਸੱਲੀ ਬਖਸ਼ਾਈ ਆ ਤੇ ਆਉਣ ਵਾਲੇ ਸੀਜ਼ਨ ਚ ਕਿਸਾਨਾਂ ਨੂੰ ਇੱਕੋ ਹੀ ਬੇਨਤੀ ਹੈ ਕਿ ਆਪਣੀ ਜਿਹੜੀ ਫਸਲ ਆ ਉਸ ਕਾ ਕੇ ਲਿਆਓ ਤਾਂ ਜੋ ਕਿਸੇ ਤਰ੍ਹਾਂ ਦੀ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ ਜਿਹੜਾ ਝੋਨਾ ਹੈ ਉਹ 17% ਨਮੀ ਵਾਲਾ ਹੀ ਮੰਡੀ ਚ ਖਰੀਦਿਆ ਜਾਣਾ ਇਸ ਕਰਕੇ ਸਾਰੇ ਹੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਕਾਲੀ ਕੋਈ ਨਾ ਕਰੇ ਪਰਮਲ ਦੀ ਜਿਹੜੀ ਵਾਢੀ ਹੈ ਉਹ ਇੱਕ ਤਰੀਕ ਤੋਂ ਬਾਅਦ ਖਰੀਦ ਚੱਲੂ ਹੋਣੀ ਹੈ ਤੇ ਸਾਰੇ ਹੀ ਆਪਣੀ ਜਿਹੜੀ ਪਰਮਲਿਆ ਸੁਕਾ ਕੇ ਲਿਆਉਣ ਬਾਸਮਤੀ ਦੀ ਖਰੀਦ ਲਗਾਤਾਰ ਚੱਲੂ ਹੈ ਸਾਡੇ ਵੱਲੋਂ ਮਤਲਬ ਇੱਥੇ ਹਰ ਵਕਤ ਬੋਲੀ ਕਰਾਈ ਜਾਂਦੀ ਹੈ ਸਾਰੇ ਕਿਸਾਨ ਜਿਹੜੇ ਨੇ ਆਪਣਾ ਚੰਗਾ ਫਸਲ ਦਾ ਵਟ ਕੇ ਜਾ ਰਹੇ ਨੇ ਧੰਨਵਾਦ ਜੀ ਬਾਈ